ਹਾਂਜੀ ਮਾਮਾ, ਤੂੰ ਕੀ ਕਰਦਾ?
ਦਾਲ ਬਣਾਉਣੀ ਪੁੱਤ। ਹਜੇ ਤਾਂ ਸ਼ੁਰੂ ਕਰੀ ਦਾਲ। ਆਹ ਦਾਲ ਯੈਲੋ ਹਜੇ ਪਾਈ ਹੋਈ ਆ ਤੇ ਤੜਕਾ ਇਹ ਚ ਪਾਉਣਾ ਵਾ। ਉਧਰ ਚਾਹ ਬਣ ਰਹੀ ਆ।
ਬ੍ਰੋ, ਮੈਂ ਤੂੰ ਕੀ ਕਰਦਾ?
ਮੈਂ ਪੁੱਤ ਲਸਣ ਛਿੱਲਦੇ ਆ, ਦਾਲ ਵਾਸਤੇ ਤੜਕਾ ਬਣਾਉਣਾ। ਦਾਲ ਵਾਸਤੇ ਤੜਕਾ ਬਣਾਉਣਾ। ਲਸਣ, ਪਿਆਜ਼, ਅਦਰਕ ਕੱਟ ਕੇ ਫਿਰ ਆਪਾਂ ਦਾਲ ਚ ਪਾਵਾਂਗੇ ਤੇ ਮੰਮੀ ਬਣਾ ਰਹੀ ਹੈ ਦਾਲ।
ਹਾਂਜੀ, ਆਹ ਦੋਨੇ ਬਸ ਟੀਵੀ ਵੀ ਦੀ ਦੇਖ ਲੈ। ਆਹ ਦੋਨੇ, ਹਾਂ।
ਵਧੀਆ ਮਸਾਲਾ ਵਿੱਚ ਪਾਣੀ ਦੇ ਦੇ, ਧੋ ਦੇ ਮਾੜੇ ਜਿਹੇ, ਕੁੱਟ ਕੇ ਦੇਖੀ ਵਧੀਆ।
ਇੱਧਰ ਗੁਰਫਤਿਹ ਪੈਂਦਾ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਈ।
ਇੱਧਰ ਗੁਰਫਤਿਹ ਨਿੰਨੀ ਕਰਦਾ।
This, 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 this,
ਅਭੀ ਬਹੁਤ ਲਾਈਕ ਕਰਦਾ ਗੁਰਫਤਿਹ ਨੂੰ। ਦੇਖ।
ਪਰਲੇ ਪਾਸੇ, ਪਰਲੇ ਪਾਸੇ।
There you go. ਮੈਂ? Sure. ਕਿੱਥੇ ਆ ਉਹ?
ਆਹ ਦੇ ਪੂਰੀ।
Keep it, keep it, keep it. Avi, Avi! Keep his head down. What is it, man?
ਹਾਂਜੀ, ਕਿਹੜਾ ਪਾਸਾ ਥੱਲੇ?
ਦਾਲ ਦਾ ਤੜਕਾ ਇੱਕ।
Oh, that is so cute. But I turned it off. So that's so good, right? It is on. It is on. It is on.
ਪਹਿਲਾਂ ਆਹ ਕੱਟਦੇ ਆ ਤੇ ਕੁੱਟਣਾ, ਕੁੱਟਣਾ ਬਸ।
ਇਹ ਕਿਵੇਂ ਵੀ ਐਂ? ਐਂ ਬਸ?
ਹੌਲੀ ਹੌਲੀ, ਹਾਂ, ਬਾਹਰ ਨਾ ਨਿਕਲੇ।
ਬਹੁਤ ਟਾਈਮ ਲੱਗਣਾ ਨਿਕਲਣ ਨੂੰ।
ਨਹੀਂ ਨਹੀਂ, ਬਹੁਤ ਟਾਈਮ ਨਹੀਂ ਲੱਗਦਾ।
ਅਜੇ ਤਾਂ ਕੁਛ ਨਹੀਂ ਹੋਇਆ।
ਆਹ ਆਪਣਾ ਇੱਥੇ ਆਟਾ ਗੁੰਨਿਆ ਜਾਣਾ ਤੇ ਉੱਥੇ ਚਾਹ ਬਣੀ ਜਾਂਦੀ ਆ, ਇੱਥੇ ਦਾਲ ਬਣੀ ਜਾਂਦੀ ਆ। ਸਾਰਾ ਕੁਝ ਇਕੱਠਾ ਹੀ ਕਰ ਦੇਣਾ। ਉਧਰ ਉਧਰ।
ਇੱਧਰ ਰਗੜਾ ਲੱਗਦਾ, ਤੜਕੇ ਨੂੰ ਰਗੜਾ ਲੱਗਦਾ।
ਇੱਧਰ ਰਗੜਾ ਲੱਗੀ ਜਾਂਦਾ ਸੀ।
ਹੁਣ ਇਹਦਾ ਰਗੜਾ ਲੱਗ
ਇਹ ਤਾਂ ਹੋ ਗਿਆ ਹੈ। ਹੋ ਚੱਲਿਆ ਹੈ।
ਮੈਂ ਕੁੱਟਣਾ ਫਿਰ
ਹੋਰ ਕੀ, ਰਗੜਾ ਲੱਗ ਗਿਆ ਪੂਰਾ ਹੈ।
ਤਜਿੰਦਰ ਨੇ ਪਹਿਲੀ ਵਾਰੀ ਰਗੜਾ ਲਾਇਆ।
Mmm, it smells good.
ਕੁੰਡੇ ਚ ਰਗੜਿਆ ਤਾਂ ਸਵਾਦ ਹੀ ਕੁਛ
ਹੂੰ।
ਯਾ ਦੇਖੋ ਜੀ ਦਾਲ ਖਾ ਕੇ।
ਐਂ ਜੇ ਕਰ ਦਿੰਦੇ ਆ ਐਂ ਜੇ।
ਹਾਂ, ਇਹ ਕਰ।
ਉਹ ਤਾਂ ਬਾਹਰ ਨੂੰ ਆ ਜਾਂਦਾ।
ਹਾਂ, ਕੁੰਡਾ ਮਜ਼ਬੂਤੀ ਕੁੰਡੇ ਦੀ ਵਾਲੀ ਆ। ਕੜਛੀ ਨਾਲ ਕੱਢ ਕੇ ਲੈ ਜਾ। ਵੈਸੇ ਨਾ ਤਾਂ ਹੱਥ ਨਾਲ ਹੀ ਇੰਡੀਆ ਦਾ ਬੁੜੀਆਂ ਹੱਥ ਨਾਲ ਹੀ ਕੱਢ ਕੇ ਲੈ ਜਾਂਦੇ ਸੀਗੇ।
ਹੋ ਗਿਆ ਡਨ।
ਆ ਚੱਕ, ਹਾਂ, ਇਹ ਹੋ ਗਿਆ। ਹੁਣ ਅਦਰਕ।
ਇਹ ਲਸਣ ਹੋ ਗਿਆ, ਹੁਣ ਅਦਰਕ ਤੇ ਪਿਆਜ਼।
ਹਾਂ,
ਪਿਆਜ਼ ਨੂੰ ਟਾਈਮ ਲੱਗਣਾ।
ਪਿਆਜ਼ ਨੂੰ ਲੱਗਣਾ ਟਾਈਮ। ਆਪਾਂ ਦਾ ਸਾਰੇ ਇੰਨਾ ਇੰਨਾ ਕੁ ਪਾ ਦਿੰਦੇ ਹਾਂ।
ਦੇ ਦੇ ਉਹਨੂੰ ਕਰ ਲੈਂਦੇ ਉਹਨੂੰ। ਉਹਨੂੰ ਟਾਈਮ ਨਹੀਂ ਲੱਗਣਾ।
ਹਾਂ,
You want try it? ਕਰ ਲਾ। Okay, try it.
ਥੋੜੇ ਥੱਲੇ ਫੜ ਪਰ ਥੋੜੇ ਥੱਲੇ ਫੜ। ਹਾਂ, ਫਿਰ ਕੱਢ ਕੇ ਫੜ।
ਪਰੀ ਹੈ, ਪਰੀ ਕੁੱਟਣ ਲੱਗੀ।
ਇਹ ਪਰੀ ਕੁੱਟਣ ਲੱਗ।
ਓ ਵਾਓ, ਪਰੀ।
ਨਹੀਂ, ਮੈਂ ਟਰਾਈ ਕਰਦਾ।
ਆਏ, ਹੁਣ ਆ ਗਈ ਪਿਆਜ਼ਾਂ ਦੀ ਵਾਰੀ। ਹੁਣ ਆਪਾਂ ਪਿਆਜ਼ ਕੁੱਟ ਕੇ ਪਾਈਏ। ਜ਼ਿਆਦਾ ਬਣਾਇਆ ਹੋਇਆ।
ਆ।
ਕੋਈ ਨਾ।
ਮੈਨੂੰ ਤਾਂ ਲੱਗਦਾ ਪਿਆਜ਼ ਅੱਧੇ ਹੀ ਰਹਿ ਜਾਣੇ ਆ।
ਲੱਗਦੇ ਤਾਂ ਹੈਗਾ ਜੈਸਾ ਐਸਾ ਸਲਿੱਪਰੀ ਜਿਹੇ ਨੇ ਪਿਆਜ਼।
ਕੀ ਹੋ ਜਾਣੇ?
ਸਲਿੱਪ।
ਨਹੀਂ, ਬਾਹਰ ਡਿੱਗੀ ਜਾਂਦੇ ਆ।
ਬਾਹਰ ਡਿੱਗੀ ਜਾਂਦੇ।
ਮੈਂ ਕਿਹਾ ਅੱਧੇ ਹੀ ਰਹਿ ਜਾਣੇ ਜਿਸ ਹਿਸਾਬ ਨਾਲ ਡਿੱਗੀ ਜਾਂਦੇ ਬਾਹਰ ਨੂੰ।
But Pari is here to save the day.
ਵੇਲੇ ਉਹ ਜਿਹੜਾ ਮਿੱਟੀ ਦਾ ਹੁੰਦਾ ਕੁੰਡਾ, ਇੰਡੀਆ ਨਹੀਂ ਹੁੰਦੇ ਮਿੱਟੀ ਦੇ ਕੁੰਡੇ, ਉਹ ਥੋੜਾ ਡੂੰਘਾ ਜਿਹਾ ਹੋਵੇ। ਵੈਸੇ ਹੈਗਾ ਤੇ ਸਟਰੋਂਗ, ਪਰ ਡੂੰਘਾ ਨਹੀਂ ਹੈਗਾ ਬੜਾ।
ਇਹ ਕਾਹਦਾ ਬਣਿਆ?
ਇਹ ਪੱਥਰ ਦਾ ਹੋਏਗਾ। ਭਾਰਾ ਬਹੁਤ ਜ਼ਿਆਦਾ। ਇਹ ਤਾਂ ਇਹ ਜ਼ਿਆਦਾ ਵੀ ਟਾਈਮ ਟੂਮ ਲੱਗਾ ਟੁੱਟ ਜਾਵੇ। ਫਿਰ ਅੱਗੇ ਬੁੜੀਆਂ ਇਹਦੇ ਨਾਲ ਹੀ ਕੁੱਟਦੀਆਂ ਹੁੰਦੀਆਂ ਸੀ ਸਾਰਾ ਕੁਛ। ਤੜਕਾ ਤੁੜਕਾ ਸਾਗ ਨੂੰ ਕੱਟਣਾ, ਦਾਲਾਂ ਸਬਜ਼ੀਆਂ ਨੂੰ ਇਹਦੇ ਨਾਲ ਕੁੱਟ ਕੇ ਫਿਰ ਉਹ ਬਣਾਉਣੀ, ਚਟਣੀਆਂ ਚੁਟਣੀਆਂ, ਹੋਰ ਵੀ ਬਹੁਤ ਕੁਛ ਇਹਦੇ ਨਾਲ ਕੁੱਟਦੇ।
ਉਹ ਫਿਰ ਉਹ ਐਕਸਰਸਾਈਜ਼ ਹੁੰਦੀ ਉਹਨਾਂ ਦੀ, ਸਟਰੋਂਗ ਹੁੰਦੇ ਆ।
ਵਧੀਆ ਹੁੰਦੀ ਆ, ਜਦੋਂ ਐਂ ਕੁੱਟਣਾ, ਥਾਪੀਆਂ ਨਾਲ ਮਾਰ ਮਾਰ ਕੇ ਕੱਪੜੇ ਧੋਣੇ, ਹਨਾ? ਕਿੰਨੇ ਸਟਰੋਂਗ ਆ ਹੁਣ ਆਪਾਂ, ਹੈਂ? ਆਪੇ ਬਾਹਾਂ ਬੂਹਾਂ ਦੀ ਐਕਸਰਸਾਈਜ਼ ਹੋਈ ਜਾਂਦੀ।
ਦੇਖੋ ਤੇ
I like you when you love me. I miss you, boy. You won't cry.
ਹੌਲੀ, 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 ਹੌਲੀ।
ਆਹ ਵਾਲੀ, ਆਹ ਜੋਰਡਨ ਨੇ ਦਿੱਤੀ ਸੀ, ਆਹ ਵਾਲੀ।
ਅੱਛਾ, ਤੇ ਇੱਕ ਮੈਨੂੰ ਦਿੱਤੇ ਜੋਰਡਨ ਨੇ?
ਆਹ ਦਿੱਤੀ ਜੋਰਡਨ ਨੇ ਤੇ ਆਹ ਬਣਾਇਆ ਉਹਨੇ ਆਪੇ।
ਉਹਨੇ ਆਪੇ ਬਣਾਇਆ?
ਨਹੀਂ ਬਣਾਇਆ, ਮੈਂ ਬਣਾਇਆ।
ਹੋ ਏਦਾਂ, ਹੋ ਏਦਾਂ।
ਓਕੇ, ਓਕੇ।
ਇਹ ਜੋਰਡਨ ਨੇ ਆਪੇ ਕੀਤਾ।
Good, good.
ਆਪੇ।
ਇਹ ਹੈਪੀ ਮਦਰਸ ਡੇ।
ਜੋਰਡਨ ਉਹ ਆਹ ਬਣਾ ਨਹੀਂ ਸਕਦਾ ਜੋਰਡਨ।
ਤੇ ਹੈਲਪ ਕਰਤੀ? ਅਵੀ ਨੇ ਹੈਲਪ ਕਰਤੀ ਦੀਦੀ ਨੇ?
ਨਹੀਂ, ਪਰੀ ਨੇ।
ਪਰੀ ਦੀਦੀ ਨੇ ਕੀਤੀ ਹੈਲਪ।
ਮੈਂ ਨਹੀਂ ਬਣਾ ਸਕਦਾ।
ਅੱਛਾ।
ਸੇਵ ਕਰਕੇ ਰੱਖੀ, ਓਕੇ?
Thank you ਪੁੱਤ।
ਗੁੰਮ ਜਾਣਾ। ਮੰਮਾ, ਚਾਕਲੇਟ ਵਾਲੀ ਦਾ ਵੀ।
ਕੀ ਕਰਦੇ ਤੁਸੀਂ?
ਆਈਪੈਡ ਦੇਖਦੀ ਆ।
ਆਈਪੈਡ ਦੇਖਦੀ ਆ। ਆਈਪੈਡ ਬੰਦ ਕਰੋ।
ਹਲੇ ਨਹੀਂ।
ਚਾਹ ਦੁੱਧ ਪੀ ਲਿਆ ਤੂੰ ਉਹਦਾ?
ਹਾਂ, ਪੀ ਲਿਆ ਸਾਰੇ।
ਸਾਰਾ ਪੀ ਲਿਆ। ਤੂੰ ਅਵੀ?
ਮੈਂ ਵੀ।
ਓ, ਅਵੀ ਨੇ ਤਾਂ ਪਹਿਲਾਂ ਫਿਨਿਸ਼ ਕਰਿਆ ਸਾਰਿਆਂ ਨੂੰ।
ਮੈਂ ਫਾਸਟ ਕੀਤਾ।
ਹਾਂ।
Yeah. ਮੰਮਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਇੱਕ ਮਿੰਟ, ਮੈਂ ਉਹੀ ਕਰਨਾ। ਉਹੀ ਕਰਨਾ।
ਆ ਤੇ ਕੋਲ।
ਉਹੀ ਕਰਨਾ।
ਗੁਰਫਤਿਹ ਸੁੱਤਾ ਪਿਆ।
ਗੁਰਫਤਿਹ ਦਾ ਕੋਈ ਹੋਰ ਕੰਮ ਨਹੀਂ ਹੈਗਾ, ਸੌਂ ਗਿਆ।
ਓਏ ਨੀਨੀ ਓਏ ਕਰੀ।
ਨਿੰਨੀਆਂ ਨਿੰਨੀਆਂ ਕਰੀ ਜਾਂਦਾ।
ਨੀਨੀਆਂ ਕਰ ਲੀਆਂ, ਦੁੱਧ ਪੀ ਲਿਆ, ਡਾਈਪਰ ਚੇਂਜ ਕਰਾ ਲਿਆ, ਫੇਰ ਨੀਨੀਆਂ ਕਰ ਲੀਆਂ।
ਆਪਾਂ ਚਾਹ ਪੀ ਲਈਏ ਤਾਂ।
ਹਾਂਜੀ, ਚਾਹ ਪਾਓ।
Which girl? Here, which girl? Which girl? Which boy?
Prashant, finish ਤੂੰ?
ਹਾਂਜੀ, ਹਾਂਜੀ।
Which one? Which one? Oh, which one? Oh, this one.
ਹਾਂਜੀ।
ਪਰੀ, ਉਧਰ ਕੱਪ ਹੋ ਗਿਆ।
ਚਾਚੀ।
ਦੇਖੋ ਜੋ।
ਗੁਰਫਤਿਹ।
ਗੁਰਫਤਿਹ, ਉਧਰ ਦੇਖੋ ਪੁੱਤ।
ਗੁਰਫਤਿਹ।
ਗੁਰਫਤਿਹ।
ਓ ਗੱਗੂ ਓਏ, ਗੱਗੂ ਓਏ, ਗੱਗੂ, ਗੱਗੂ, ਹਾਂ ਗੱਗੂ।
ਬੇਬੀ ਹੰਗਰੀ ਹੈ।
ਹੈਂ ਬੇਬੀ ਕੀ ਆ?
ਬੇਬੀ ਰੋਂਦੀ।
ਹੰਗਰੀ ਆ।
ਹੰਗਰੀ ਕਹਿੰਦੀ? ਮੈਂ ਕਹਿੰਦੀ ਰੋਂਦੀ ਹੈ।
ਵਾਓ।
ਬਸ, ਬਸ, ਬਹੁਤ, ਬਹੁਤ, ਹਾਂਜੀ। Thank you. ਆ ਜਾਓ ਸਾਰੇ, ਚਾਹ ਪੀਓ। ਬਹੁਤ ਸਵਾਦ ਚਾਹ ਵਾ। ਤੇਂਦਰ ਨੇ ਪੀਤੀ ਆ, ਉਹਨਾਂ ਨੇ ਦੱਸਿਆ ਸਵਾਦ ਆ, ਅਸੀਂ ਤਾਂ ਹਜੇ ਪੀਣੀ ਆ। ਅਸੀਂ ਤਾਂ ਬਣਾ ਕੇ ਰੱਖ ਲਈ ਆ। ਬੱਚੇ ਸਕੂਲੋਂ ਆ ਕੇ ਰੋਟੀ ਖਾ ਕੇ ਚਾਹ ਦੁੱਧ ਪੀ ਲਿਆ, ਹੁਣ ਰਿਲੈਕਸ ਬਸ ਟੀਵੀ ਦੇਖਦੇ ਆ ਸਾਰਾ।
ਇੰਡੀਆ ਵਾਲੀ ਚਾਹ ਮੰਗਵਾ।
ਅੱਛਾ, ਇੰਡੀਆ ਨੂੰ ਮਿਸ ਕਰਦੇ ਆ ਸਾਰੇ।
ਸਾਰੇ ਮਿਸ ਕਰਦੇ ਆ। ਗੁਰਸ਼ਾਨ, ਗੁਰਸ਼ਾਨ।
ਹਾਂ, ਇੰਡੀਆ ਨੂੰ ਮਿਸ ਕਰਦੇ ਆ ਸਾਰੇ, ਹਨਾ?
ਮੈਂ ਕਦੇ ਨਹੀਂ ਗਈ ਇੰਡੀਆ।
ਹਾਂ?
ਮੈਂ ਕਦੇ ਨਹੀਂ ਗਈ ਇੰਡੀਆ।
ਤੈਨੂੰ ਲੈ ਕੇ ਜਾਣਾ ਹੁਣ ਇੰਡੀਆ।
ਮੈਂ ਵੀ, ਮੈਂ ਕਦੇ।
ਤੁਹਾਨੂੰ ਇੰਡੀਆ ਲਿਜਾ ਕੇ ਤੁਹਾਨੂੰ ਇੰਡੀਆ ਹੀ ਛੱਡ ਆਉਣਾ। ਹਾਂ।
ਕੱਲੀ?
ਹਾਂ, ਮੈਂ ਨਹੀਂ ਜਾਣਾ।
ਮੈਂ ਤਾਂ ਤੇਰੇ ਨਾਲ ਰਹਿਣਾ।
ਅਸੀਂ ਜਾ ਕੇ ਆ ਜਾਵਾਂਗੇ।
ਹੈਂ?
ਤੂੰ ਜਾ, ਮੈਂ
ਕਿਵੇਂ?
ਮੈਂ ਤੇਰੇ ਨਾਲ ਰਹਿਣਾ ਤੇ ਡੈਡੀ ਨਾਲ। ਤੇ ਤੂੰ ਤੇ ਡੈਡੀ ਜਾਓਗੇ ਤੇ ਮੈਂ ਨਹੀਂ ਜਾਣਾ।
ਠੀਕ ਆ।
ਉੱਥੇ ਪੜ੍ਹਨ ਲਾ ਲਾਂਗੇ।
ਹਾਂ, ਅਵੀ ਨੂੰ ਤਾਂ ਉੱਥੇ ਪੜ੍ਹਨ ਲਾ ਦਾਂਗੇ, ਇੰਡੀਆ ਹੀ ਛੱਡ ਆਉਣਾ ਜਦੋਂ ਲੈ ਕੇ ਗਏ। ਹਾਂਜੀ, ਹਾਂਜੀ। ਨਹੀਂ ਜਾਣਾ, ਨਾਲ ਜਾਣਾ ਸਾਡੇ, ਨਾਲ ਹੀ ਵਾਪਸ ਆਉਣਾ, ਹਨਾ?
ਨਾਲ ਜਾ ਕੇ ਨਾਲ ਹੀ ਆਉਣਾ।
ਹਾਂ, ਕੋਈ ਗੱਲ ਨਹੀਂ।
ਮੈਂ ਤੂੰ ਨਾਲ ਆਉਣਾ ਆਪਣੇ। ਸ਼ਾਮ ਤੇ ਪਰੀ ਨੂੰ ਨਹੀਂ ਬਣੂਗੇ।
ਹਾਂ, ਇਹ ਵੀ ਨਾਲ।
ਸ਼ਾਂਤੀ ਪਰੀ ਨੂੰ ਲੈ ਹੈਂ?
ਔਰ ਇਹ ਵੀ ਹੈਗੀ ਹੋਈ ਹੈ।
ਅਵੀ, ਅਵੀ, ਅਸੀਂ ਸ਼ਾਮ ਤੇ ਪਰੀ ਨੂੰ ਨਾਲ ਲੈ ਆਵਾਂਗੇ, ਅਵੀ ਨੂੰ ਉੱਥੇ ਛੱਡ ਆਵਾਂਗੇ, ਪੜਨ ਲਾ ਦਾਂਗੇ ਸਕੂਲ ਇੰਡੀਆ 'ਚ। ਫਿਰ ਤਾਂ ਕੋਈ ਨਹੀਂ।
ਮੈਂ ਜਾਣਾ ਉੱਥੇ ਤੇ ਪਰੀ ਤੇ ਸ਼ਾਨ ਤੇ ਮੰਮਾ ਤੇ ਡੈਡੀ ਤੇ ਤੂੰ ਤੇ ਦੀਦੀ ਤੇ ਡੈਡੀ ਤੇ ਪਰੀ ਤੇ ਡੈਡੀ ਤੇ ਮੰਮੀ ਤੇ ਸ਼ਾਨ ਦੀਦੀ ਤੇ ਪਰੀ ਦੀਦੀ ਤੇ
ਪੰਜੀਰੀ ਪਾ ਲਈ ਹੈ।
ਮੈਂ ਕਿਹਾ ਹੁਣ ਖਾਣੇ ਆ ਥੋੜੀ ਥੋੜੀ, ਫਿਰ ਰੋਟੀ ਰੋਕ ਕੇ ਖਾਵਾਂਗੇ ਥੋੜਾ।
ਮੈਨੂੰ ਤਾਂ ਪੰਜੀਰੀ ਖਾ ਕੇ ਹੋਰ ਮੋਟੀ ਕਰ ਦੇਂਗੀ ਤੂੰ।
ਨਹੀਂ ਨਹੀਂ, ਮੋਟੀ ਨਹੀਂ ਹੋਣ ਲੱਗੇ ਤੁਸੀਂ।
ਹੋਰ ਅੱਗੇ ਮੋਟੇ ਆ।
ਨਹੀਂ।
Sean, I can see it, Abby.
ਆਪਾਂ ਚੱਲੇ ਕੰਮ ਤੇ, ਤੇ ਅਸੀਂ ਥੋੜੇ ਲੇਟ ਹੋ ਗਏ ਤੇ ਉਹ ਆਲਰੇਡੀ ਚਲੇ ਗਏ। ਹੁਣ ਅਸੀਂ ਇੱਥੇ ਰੁਕਾਂਗੇ, ਉਦੋਂ ਬਾਅਦ ਗੁਰਦੁਆਰਾ ਸਾਹਿਬ ਜਾਣਾ।
ਦੇਖਦੇ ਹਾਂ।
ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਵਾਂਗੇ। ਬੱਚੇ ਵੀ ਨਾਲ ਆਏ ਆ, ਪਰੀ ਤੇ ਅਵੀ, ਦਿਖਾਇਓ।
ਅਵੀ।
ਹਾਈ, ਸਤਿ ਸ਼੍ਰੀ ਅਕਾਲ।
ਹਾਈ।
ਕਿੱਟੀ ਕਿੱਟੀ।
ਦੇਖੋ, ਸਨੋ ਪੈਣ ਲੱਗੀ, ਵੈਦਰ ਦਾ ਦੇਖੋ, ਜਮਾ ਪਤਾ ਨਹੀਂ ਲੱਗਦਾ। ਸਨੋ ਪੈਣੀ ਸ਼ੁਰੂ ਹੋ ਗਈ। ਹਾਂਜੀ, ਅਸੀਂ ਆ ਗਏ ਗੁਰਦੁਆਰਾ ਸਾਹਿਬ ਹੁਣ। ਇਹ ਨਵਾਂ ਹੀ ਗੁਰਦੁਆਰਾ ਸਾਹਿਬ ਬਣਿਆ ਵਾ ਮਿਲਟਨ 'ਚ, ਤੇ ਹਜੇ ਇੱਥੇ ਮਤਲਬ ਕਰ ਰਹੇ ਆ ਸੈਟਅਪ ਸਾਰਾ। ਤੇ ਇੱਥੇ
ਗੁਰਦੁਆਰਾ ਆਏ ਅਸੀਂ।
ਤੇ ਆਹ ਦਰਬਾਰ ਸਾਹਿਬ ਨਾ ਖੁੱਲ੍ਹਾ ਹੀ ਆ, ਪਰ ਲਾਈਟਾਂ ਬੰਦ।
ਜਾ ਸਕਦੇ ਆਪਾਂ?
ਪਰ ਹੁਣ ਕਹਿੰਦੇ ਬਾਬਾ ਜੀ ਨੂੰ ਉੱਪਰ ਲੈ ਗਏ ਤੇ ਉੱਪਰ ਮੱਥਾ ਟੇਕ ਲਓ। ਆਪਾਂ ਉੱਪਰ ਮੱਥਾ ਟੇਕ ਲੈਂਦੇ ਹਾਂ। ਹਾਂਜੀ, ਚਲੋ।
ਅਵੀ, ਸ਼ੂ ਲਾ।
ਚਲੋ, ਸ਼ੂ ਲਾ ਦੋ ਪਰ ਅਵੀ।
ਕਿੱਥੇ ਲਾਉਣੇ ਨੇ ਆਪਾਂ ਨੂੰ?
ਉੱਥੇ ਰੱਖ, ਉੱਥੇ ਰੱਖ।
ਓ ਸੌਰੀ, ਸੌਰੀ, ਸੌਰੀ ਪੁੱਤ, ਸੌਰੀ।
ਮਾਮਾ, ਸ਼ੂ ਰੱਖਣਾ।
ਓਕੇ। ਚਲੋ।
ਹੱਥ ਧੋ ਲਓ, ਹੱਥ ਧੋ, ਹੱਥ।
ਹੱਥ ਧੋ ਲਓ ਪੁੱਤ, ਹੱਥ।
ਹੱਥ ਧੋ।
ਹੈਂਡ ਵਾਸ਼ ਮੈਂ ਕਰਦੀ ਹਾਂ, ਮੈਂ ਕਰਦੀ ਹਾਂ। ਚੱਲ ਚੱਲ, ਹੈਂਡ ਵਾਸ਼।
ਕਿੰਨਾ ਠੰਡਾ ਜਿਹਾ।
ਆ ਲੈ, ਆ ਦੇ ਟਾਵਲ, ਆ ਦੇ ਟਾਵਲ, ਹੱਥ ਸਾਫ਼ ਕਰ। ਓਕੇ, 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 ਬਸ ਡਿੱਗ ਜਾਣਾ ਉਹਨੇ। ਆ ਫੜ। ਚਲੋ, ਚਲੋ ਪਰੀ, ਚਲੋ।
ਵਾਹਿਗੁਰੂ ਸਤਨਾਮ।
ਹਾਂਜੀ ਭੈਣ ਜੀ, ਖੋਲ੍ਹਿਆ ਹੈ।
ਹਾਂਜੀ, ਹਾਂਜੀ, thank you. ਚਲੋ। ਚਲੋ। Hand wash ਕਰ।
Thank you, Baba ji. Why is that? Thank you, Baba ji.
2 minute ਕਰੋ ਸਰ। ਦੇਖਣਾ ਹੈ ਵੀ। ਅੱਛਾ, ਇਹਨਾਂ ਚ ਪਾਉਣਾ, ਇਹਨਾਂ ਚ ਪਾ ਲਓ ਜੀ ਤੁਸੀਂ। ਪਾਉਣ ਲੱਗਿਆ ਤੁਹਾਨੂੰ ਦਿੱਕਤ ਹੋਣੀ। ਹਾਂਜੀ, ਇਹ 'ਚ ਪਾ ਲਓ ਤੁਸੀਂ। ਤੁਸੀਂ ਸ਼ੂਜ਼ ਪਾਉਣ ਲੱਗਿਆ।
ਓਕੇ, ਠੀਕ ਹੈ।
ਹੋਰ ਲੈ ਲਓ ਭੈਣ ਜੀ ਤੁਸੀਂ।
ਹਾਂਜੀ, ਹਾਂਜੀ, ਬਸ। ਓਕੇ।
ਰਾਈਟ now ਕਿੰਨੇ ਕੁ ਬੱਚੇ ਹੁੰਦੇ?
ਪਿਛਲੇ ਸੰਡੇ ਤੇ ਕਾਫੀ ਸੀਗੇ, ਜਿਹੜਾ ਕੱਲ੍ਹ ਲੰਘ ਕੇ ਗਿਆ। ਅੱਛਾ। 10, 12 ਬੱਚੇ ਹੈਗੇ ਸੀਗੇ। ਹਾਂਜੀ। ਥੋੜ੍ਹਾ ਪਹਿਲਾਂ ਤੇ ਮੌਸਮ ਨਹੀਂ ਸਹੀ ਸੀਗਾ। ਹਾਂਜੀ। ਹਾਂਜੀ, ਹੁਣ ਤੇ ਭੇਜਦੇ ਆ ਬੱਚੇ।
ਕੋਈ ਗੱਲ ਨਹੀਂ। ਸੈਟਰਡੇ ਹੁੰਦੇ? ਕਲਾਸ ਲੱਗਦੀ ਕਿ ਸੰਡੇ ਲੱਗਦੀ?
ਸੰਡੇ ਹੁੰਦੀ ਹੈ ਜੀ, 10 ਤੋਂ ਲੈ ਕੇ 11 ਤੱਕ। ਸਵੇਰੇ ਮਾਰਨਿੰਗ 10 ਤੋਂ ਲੈ ਕੇ 11 ਤੱਕ।
ਠੀਕ ਹੈ। ਲੈ ਕੇ ਆਇਆ ਕਰਾਂਗੇ।
ਹਾਂਜੀ, ਜ਼ਰੂਰ ਲੈ ਕੇ ਆਇਓ।
ਆਹ ਰੂਮ 'ਚ ਕਹਿੰਦੇ ਆ ਵੀ ਪੰਜਾਬੀ ਸਿਖਾਉਂਦੇ ਆ। ਇਹਦੀ ਲਾਈਟ ਨਹੀਂ ਚੱਲੀ ਹੈਗੀ।
ਭੈਣ ਜੀ, ਉਹ ਲਾਈਟ ਚਲਾ ਕੇ ਦੇਖੋ, ਮੈਨੂੰ ਪਤਾ ਨਹੀਂ ਉਹ ਨਵੀਂ ਲਾਈ ਹੋਈ ਹੈ ਲਾਈਟ, ਕਿੱਥੋਂ ਚੱਲੇਗੀ।
ਹਾਂਜੀ।
ਵੀਡੀਓ ਬਣਾ ਲਓ।
So, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Bye. See you in the next video. ਤੇ ਸਬਸਕ੍ਰਾਈਬ ਕਰ ਦਿਓ ਜੇ ਵਧੀਆ ਲੱਗਿਆ ਵੀਡੀਓ, ਤੇ ਲਾਈਕ ਵੀ ਕਰ ਦਿਓ।
Thank you.
Thank you so much. Okay, ਮਿਲਦੇ ਹਾਂ ਜੀ ਕਿਸੇ ਅਗਲੇ
ਬਾਏ। ਸਤਿ ਸ਼੍ਰੀ ਅਕਾਲ।
ਮਿਲਦੇ ਹਾਂ ਕਿਸੇ ਅਗਲੇ ਵਲੌਗ ਨਾਲ। ਤੇ ਅੱਜ ਇੱਥੇ ਹੀ ਖਤਮ ਕਰਦੇ ਹਾਂ, ਫਿਰ ਜਾ ਕੇ ਘਰੇ ਕੱਲ੍ਹ ਨੂੰ ਸਕੂਲ, ਹਾਂਜੀ, ਕੱਲ੍ਹ ਨੂੰ ਬੱਚਿਆਂ ਨੇ ਸਕੂਲ ਜਾਣਾ ਤੇ ਪਾਉਣੇ ਆ ਜਾ ਕੇ ਇਹਨਾਂ ਨੂੰ, ਤੇ ਫਿਰ ਮਿਲਦੇ ਹਾਂ ਫਿਰ ਕਿਸੇ ਦਿਨ ਨੈਕਸਟ ਵਲੌਗ ਨਾਲ। Thank you.
Bye. ਸਤਿ ਸ਼੍ਰੀ ਅਕਾਲ।
Bye. Bye. ਸਤਿ ਸ਼੍ਰੀ ਅਕਾਲ।